ਮਿੱਤਰੋ, ਆਹ ਡੈਰੀ ਕੋਈ ਹਿਸਾਬ ਕਿਤਾਬ ਵਾਲੀ ਨਹੀਂ ਹੈਗੀ, ਨਾ ਮੈਂ ਕਿਸੇ ਆੜਤੀਏ ਦੇ ਖੜਾ, ਮੋਟਾਪਾ ਘਟਾਉਣ ਵਾਲਿਆਂ ਦੇ ਖੜਾਂਗਾ। ਸਰਤੀਆ ਇਲਾਜ ਕਰ ਦਿੰਦੇ ਮੋਟਾਪੇ ਦਾ। ਜੇ 3 ਦਿਨਾਂ ਦੇ ਵਿੱਚ ਨਾ ਘਟਿਆ, ਤੁਹਾਡੇ ਸਾਰੇ ਰੁਪਈਏ ਵਾਪਸ ਕਰ ਦੇਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿੰਨਾ ਵਜ਼ਨ ਘਟਾਇਆ ਜੀ?
9 ਕਿਲੋ ਘਟਾਏ 2 ਮਹੀਨਿਆਂ ਦੇ ਵਿੱਚ।
2 ਮਹੀਨਿਆਂ ਦੇ ਵਿੱਚ 9 ਕਿਲੋ?
ਹਾਂਜੀ।
ਤੇ ਤੁਸੀਂ ਜੀ?
ਮੈਂ ਜੀ 22 ਕਿਲੋ ਘਟਾਇਆ ਜੀ।
22 ਕਿਲੋ, ਤੇ ਹਲੇ ਹੋਰ ਵੀ ਲੋੜ ਆ ਹਨਾ ਬਾਈ?
ਹਾਂ ਜੀ, 50 ਕਿਲੋ
ਪਹਿਲਾਂ ਤਾਂ ਮਤਲਬ ਢਿੱਡ ਐਡਾ ਹੋਊਗਾ ਟੋਕਰੇ ਜਿੱਡਾ ਹੈ।
ਹਾਂ ਜੀ।
ਤੇ ਹੋਰ ਕਿੰਨਾ ਕੁ ਘਟਾਉਣਾ?
ਹੁਣ ਮੈਂ 50 ਕਿਲੋ ਹੋਰ ਘਟਾਉਣਾ ਜੀ।
50 ਕਿਲੋ ਜਮਾ ਫਿੱਟ ਹੋਣਾ ਹੈ?
ਹਾਂ, ਜਮਾ ਫਿੱਟ।
ਤੁਸੀਂ ਬਾਈ ਜੀ ਕਿੰਨਾ ਘਟਾਈ?
ਮੈਂ 8 ਕਿਲੋ ਘਟਾਇਆ ਜੀ।
8 ਕਿਲੋ।
ਇੱਕ ਮਹੀਨੇ ਦੇ ਵਿੱਚ।
ਇੱਕ ਮਹੀਨੇ ਚ 8 ਕਿਲੋ। ਤੇ ਆਹ ਅੰਕਲ ਨੂੰ ਤਾਂ ਤੁਸੀਂ ਮਿੱਤਰੋ ਆਮ ਵੀਡੀਓ 'ਚ ਦੇਖਦੇ ਹੋਗੇ। ਤੇ ਤੁਸੀਂ ਕਿੰਨਾ ਘਟਾਇਆ ਜੀ?
52 ਕਿਲੋ ਜੀ।
52 ਕਿਲੋ।
20 ਇੰਚ ਪੇਟ ਤੇ 52 ਕਿਲੋ weight।
ਅੱਛਾ, ਉਹ ਸਾਰਾ ਦੂਰ ਹੋ ਗਿਆ ਜੀ, ਹੈਂ ਜੀ?
ਸਾਰਾ ਦੂਰ ਹੋ ਗਿਆ ਜੀ।
ਤੇ ਇੱਧਰ ਆ ਕੈਨੇਡਾ ਵਾਲਾ ਬਾਈ ਖੜਾਗਾ, ਇਹਨੇ ਵੀ ਘਟਾਇਆ। ਤੇਰਾ ਬਾਈ ਕੈਨੇਡਾ ਜਾ ਕੇ ਵੱਧ ਗਿਆ ਸੀ, ਹੈਂ?
ਹਾਂਜੀ, ਮੈਂ 9 ਕਿਲੋ ਘਟਾਇਆ ਜੀ 40 ਦਿਨਾਂ ਦੇ ਵਿੱਚ।
ਆਹ ਸਰਦਾਰ ਘਟਾਉਂਦਾ ਗਾ, ਕਿਵੇਂ ਘਟਾਉਂਦਾ ਜੀ ਵਜ਼ਨ, ਕਿਵੇਂ ਘਟਾਉਣਾ ਪਹਿਲਾਂ?
ਸਰ, ਸਾਡਾ 40% ਅਸੀਂ ਨਿਊਟ੍ਰੀਸ਼ਨ ਦਿੰਦੇ ਆ ਤੇ 60